ਦਾ ਬੂਟਾ ਆ ਗਿਆ ਜੀ।
ਕਿੰਨੂ ਲੱਗਣੇ ਸ਼ੁਰੂ ਵੇ ਹੋਏ ਪਿਆ।
ਹਾਂਜੀ।
ਨਵੀਂ ਕੁਆਲਿਟੀ ਆਈ ਹੈ ਅਮਰੂਦਾਂ ਦੀ।
ਠੀਕ ਹੈ ਜੀ।
ਅਮਰੂਦ ਪੰਜ ਸੌ ਨੂੰ ਕਿਲੋ ਵਿਕਦਾ।
ਠੀਕ। ਮੈਂ ਆਮ ਕਹਿ ਜਾਂਦੇ ਆ ਪੰਜਾਬ 'ਚ ਕੇਲੇ ਹੁੰਦੇ ਨਹੀਂ। ਕਿੰਨਾ ਮੋਟਾ ਚੀਕੂ ਆ।
ਹੂੰ ਹਾਂ ਠੀਕ ਹੈ।
ਤਿੰਨ ਸਾਲ ਚ ਆ ਕੇ ਪੂਰਾ ਵਧੀਆ ਫਲ ਲੱਗਣਾ ਤੇ ਫਲ ਫੁੱਲ ਲੱਗਣ ਦੀ ਗਾਰੰਟੀ ਹੋਊ ਬਾਪੂ ਜੀ?
ਹਾਂ ਹਾਂ ਹਾਂ, ਗਾ- ਫਲ ਲੱਗਣ ਦੀ ਗਾਰੰਟੀ ਹੈ, ਪੱਕਣ ਦੀ ਗਾਰੰਟੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਆਪਾਂ ਖੜੇ ਆਂ ਬਾਈ ਜੀ ਰੱਲੇ ਹਰਬਾਂਸ ਨਰਸਰੀ ਆ, ਬੈਕ ਸਾਈਡ ਦੇਖ ਸਕਦੇ ਹੋ ਤੁਸੀਂ। ਲੋਕੇਸ਼ਨ ਹੈਗੀ ਹੈ ਜੀ ਮਾਈ ਭਾਗੋ ਕਾਲਜ, ਗਰਲਜ਼ ਕਾਲਜ, ਉਹਦੇ ਜਮਾ ਸਾਹਮਣੇ ਦੂਜੀ ਸਾਈਡ ਆ। ਤੇ ਇੱਥੋਂ ਬਾਈ ਜੀ ਤੁਸੀਂ ਕੋਈ ਵੀ ਬੂਟਾ ਖਰੀਦ ਸਕਦੇ ਹੋ, ਫਲਦਾਰ ਤੇ ਡੈਕੋਰੇਸ਼ਨ ਵਾਲਾ ਬੂਟਾ, ਕੋਈ ਮਰਜ਼ੀ ਬੂਟਾ ਖਰੀਦ ਸਕਦੇ ਹੋ। ਤੇ ਅੱਗੇ ਆਪਾਂ ਮਾਲਕ ਵੀਰ ਨਾਲ ਗੱਲਬਾਤ ਕਰਾਉਣੇ ਆ, ਤੁਹਾਨੂੰ ਪੂਰੀ ਚੰਗੀ ਤਰ੍ਹਾਂ ਜਾਣਕਾਰੀ ਦਿੰਨੇ ਆ ਵੀ ਕਿਹੜੇ ਕਿਹੜੇ ਬੂਟੇ ਹੋਣਗੇ, ਕੀ ਕੀ ਰੇਟ ਹੋਊਗਾ, ਤੁਹਾਨੂੰ ਕੁਆਲਿਟੀ ਦਿਖਾਉਣਾ ਬੂਟਿਆਂ ਦੀ। ਤੇ ਹੁਣ ਆਪਾਂ ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਜੀ?
ਬਹੁਤ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਵੀਰੇ?
ਠੀਕ ਹੈ ਜੀ, ਵਧੀਆ।
ਹੂੰ
ਤੇ ਹੁਣ ਆਪਣਾ ਇੱਕ ਵਾਰੀ ਤੁਸੀਂ ਲੋਕੇਸ਼ਨ ਦੱਸ ਦਿਓ ਜੀ, ਇੱਕ ਵਾਰੀ ਤਾਂ ਅਸੀਂ ਦੱਸ ਹੀ ਦਿੱਤੀ, ਕਿੱਥੇ ਜੇ ਪੈ ਜਾਂਦੀ ਹੈ ਨਰਸਰੀ?
ਇਹ ਬਾਈ ਮਾਈ ਭਾਗੋ ਕਾਲਜ ਦੇ ਗਰਾਊਂਡ ਨੂੰ ਸਾਹਮਣੇ ਹੈ।
ਹਾਂਜੀ।
ਹਾਂ, ਸਾਡੇ ਇੱਕ ਸਾਈਡ ਤੇ ਗ੍ਰਿਡ ਹੈ, ਦੂਜੇ ਸਾਹਮਣੇ।
ਹਾਂਜੀ ਹਾਂਜੀ।
ਅੱਛਾ, ਬਰਨਾਲੇ ਤੋਂ ਮਾਨਸਾ ਨੂੰ ਰੋਡ ਆਉਂਦਾ ਜਿਹੜਾ ਵੱਡਾ, ਜੋਗੇ ਦੇ ਤੇ ਰੱਲੇ ਦੇ ਸੰਨ ਚ ਹੈ, ਮਾਈ ਭਾਗੋ ਕਾਲਜ ਦੇ ਸਾਹਮਣੇ ਹੈ।
ਹਾਂਜੀ, ਠੀਕ ਆ ਜੀ। ਠੀਕ ਆ ਜੀ।
ਹਾਂ,
ਤੇ ਹਰ ਪ੍ਰਕਾਰ ਦਾ ਬੂਟਾ ਮਿਲ ਜਾਂਦਾ ਜੀ, ਫਲਦਾਰ ਤੇ ਡੈਕੋਰੇਸ਼ਨ ਵਾਲਾ।
ਹਰ ਪ੍ਰਕਾਰ ਦਾ ਬੂਟਾ ਮਿਲਦਾ ਬਾਈ, ਫਲਦਾਰ, ਡੈਕੋਰੇਸ਼ਨ ਵਾਲੇ, ਛਾਂ ਵਾਲੇ ਬੂਟੇ, ਪੌਦੇ ਹਰੇਕ ਮਿਲਦਾ ਜੀ।
ਠੀਕ ਆ ਜੀ। ਠੀਕ ਆ ਜੀ। ਸਾਹਮਣੇ ਤੁਹਾਨੂੰ ਦਿਖਾ ਦਿੰਨੇ ਆ ਬਾਈ ਜੀ, ਆਹ ਕਾਹਦੇ ਬੂਟੇ ਹੈਗੇ ਜੀ?
ਇਹ ਬੇਲਾਂ ਨੇ ਬਾਈ ਜਿਹੜੀਆਂ ਗੇਟ ਤੇ ਲੱਗਦੀਆਂ, ਬੁਕਨਬਿਲੀਆ ਬੇਲ ਹੈ।
ਠੀਕ ਆ ਜੀ। ਇਹ ਬਹੁਤ ਲੰਮੀ ਜਾਂਦੀ ਹੈ ਨਾ ਬਾਪੂ ਜੀ?
ਹਾਂ ਹਾਂਜੀ ਹਾਂਜੀ ਹਾਂਜੀ, ਬਹੁਤ ਵੱਧਦੀ ਹੈ ਇਹ।
ਇਹ ਦੇਖਣ ਨੂੰ ਪੂਰੀ ਵਧੀਆ ਲੱਗਦੀ ਹੈ ਬਾਈ, ਇਹਦੇ ਫੁੱਲ ਫਲ ਐ ਅੱਖਾਂ 'ਚ ਚਮਕਦੇ ਆ, ਰੂਹ ਖੁਸ਼ ਹੋ ਜਾਂਦੀ ਹੈ ਦੇਖ ਕੇ।
ਹਾਂ,
ਉਹ ਬੂਟੇ ਇਹਨਾਂ ਦਾ ਕੀ ਰੇਟ ਹੋਊਗਾ ਜੀ?
ਇਹ ਰੇਟ ਬਾਈ ਅੱਡੋ ਅੱਡੀ ਕੁਆਲਿਟੀਆਂ ਦਾ ਰੇਟ ਹੁੰਦਾ।
ਹਾਂਜੀ,
ਇਹਦੇ ਵਿੱਚ ਪੰਜਾਹ ਰੁਪਈਆਂ ਦੀ ਵੀ ਹੈਗੀ ਹੈ ਬੇਲ, ਹਾਂ, ਵਿੱਚ ਤੀਹ ਰੁਪਈਆਂ ਵਾਲੀ ਵੀ ਹੈਗੀ, ਵਿੱਚ ਸੌ ਵਾਲੀ ਵੀ ਹੈਗੀ।
ਪੰਜਾਹ ਤੋਂ ਸਟਾਰਟ ਹੋ ਜਾਂਦੀ ਆ। ਠੀਕ ਆ ਜੀ।
ਸਾਰੇ ਤਰ੍ਹਾਂ ਦੇ ਬੂਟੇ ਆ ਜੀ, ਜਿਹੇ ਜਿਹਾ ਬੂਟੇ ਦੀ ਕੁਆਲਿਟੀ ਹੈ ਉਹ ਜਿਹੇ ਹਿਸਾਬ ਦਾ, ਵੱਡਾ ਛੋਟੇ ਦੇ ਹਿਸਾਬ ਨਾਲ ਵੀ ਹੈ।
ਠੀਕ ਠੀਕ ਆ ਜੀ।
ਹਾਂਜੀ।
ਹੁਣ ਤੁਹਾਨੂੰ ਆਪਾਂ ਦਿਖਾਉਣਾ ਨਿੰਬੂ ਬਾਈ ਜੀ।
ਹੂੰ
ਆ ਇੱਧਰ ਦੇਖ ਸਕਦੇ ਹੋ ਤੁਸੀਂ, ਨਿੰਬੂਆਂ ਦਾ ਸਟਾਕ ਆ ਗਿਆ। ਆ ਨਿੰਬੂ ਆ ਗਏ ਜੀ।
ਹਾਂਜੀ,
ਇਹ ਇਹ ਆਹ ਛੋਟਾ ਨਿੰਬੂ ਆ, ਉਹ ਵੱਡਾ। ਇਹ ਕਿੰਨੇ ਕ ਹੋਊਗਾ ਟਾਈਮ ਦਾ ਇਹ?
ਇਹ ਬਾਈ ਸਾਰੀ ਚਾਰ ਚਾਰ ਮਹੀਨਿਆਂ ਦੇ ਹੈ
ਹਾਂਜੀ,
ਤੇ ਕਲਮ ਦਾ ਬੂਟਾ ਹੁੰਦਾ ਇਹ।
ਠੀਕ ਆ ਜੀ।
ਹਾਂ, ਕਲਮ ਦਾ ਬੂਟਾ ਹੁੰਦਾ ਨਾਲ ਪੂਰਾ ਵਧੀਆ, ਬਾਰਾਂ ਮਾਸ ਜੇ ਹੈ, ਕੁਆਲਿਟੀ ਵਧੀਆ ਤੋਂ ਵਧੀਆ ਬਾਈ।
ਤੇ ਰਸ ਰੂਸ ਫੁੱਲ ਨਿਕਲੂ ਜੀ, ਬਾਰਾਂ ਮਹੀਨੇ ਨਿੰਬੂ ਲੱਗਣੇ।
ਬਾਰਾਂ ਮਹੀਨੇ ਤੀਹ ਦਿਨ ਬਾਰਾਂ ਮਾਸ ਗਿਆ ਹੁੰਦਾ ਵੀ ਜੇ ਪਹਿਲਾ ਫਲ ਟੁੱਟ ਗਿਆ, ਇਹ ਦੂਜਾ ਫਲ ਨਾਲ ਦੀ ਨਾਲ ਹੀ ਬੂਟਾ ਚੱਕ ਲੈਂਦਾ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ।
ਹਾਂ, ਹੁਣ
ਐ ਨਹੀਂ ਹੈਗਾ ਜਿਵੇਂ ਛੇ ਮਹੀਨੇ ਫਲ ਲੱਗ ਗਿਆ, ਛੇ ਮਹੀਨੇ ਵਿਹਲਾ,
ਨਾ ਨਾ, ਨਾਲ ਦੀ ਨਾਲ ਹੀ ਫਲ ਚੱਕ ਲੈਣਾ ਬਸ, ਦੂਜਾ ਤਿਆਰ, ਹਾਂ, ਸਟਾਰਟ ਹੋ ਜਾਣਾ।
ਜਦੋਂ ਫਲ ਤੋੜ ਲਿਆ ਉਦੋਂ ਦੂਜਾ ਫਲ ਸਟਾਰਟ ਹੋ।
ਹੁਣ ਹੁਣ ਪੰਦਰਾਂ ਦਿਨਾਂ ਨੂੰ ਐਨ ਜਮਾ ਜ਼ੋਰ ਭਰ ਜੂਗਾ ਇਹ ਫਲਾਂ ਫੁੱਲਾਂ ਨਾਲ।
ਠੀਕ ਆ ਜੀ। ਹਾਂਜੀ, ਠੀਕ ਆ ਜੀ। ਠੀਕ ਆ ਜੀ।
ਹਾਂ, ਉਹ ਵੀ ਚੱਕਣਾ ਸ਼ੁਰੂ ਹੋ ਗਏ, ਉਹ ਫੁੱਲ ਲੱਗੀ ਜਾਂਦੇ ਆ ਦੇਖ।
ਹਾਂ ਜੀ, ਉਹ ਕੱਢੀ ਜਾਂਦਾ ਬਾਈ ਜੀ, ਛੋਟਾ ਜਿਹਾ ਨਿੰਬੂ ਲੱਗਿਆ ਪਿਆ ਤੇ।
ਹਾਂ, ਇਹਦੇ ਲੱਗੇ ਵੀ ਪਏ ਆ ਨਿੰਬੂ।
ਠੀਕ ਆ ਜੀ।
ਹਾਂ,
ਤੇ ਇਹਨਾਂ ਦਾ ਕੀ ਰੇਟ ਹੋਊਗਾ ਜੀ?
ਇਹ ਛੋਟੀ ਥੈਲੀ ਵਾਲਾ ਬਾਈ ਜਿਹੜਾ, ਇਹ ਸੌ ਰੁਪਏ ਦਾ।
ਹਾਂਜੀ।
ਇਹ ਡੇਢ ਸੌ ਦਾ ਹੈ।
ਠੀਕ ਆ ਜੀ, ਵੱਡਾ ਡੇਢ ਸੌ ਦਾ।
ਹਾਂ ਹਾਂਜੀ।
ਠੀਕ ਆ ਜੀ।
ਚੀਨੀ ਦਾ ਗਮਲਾ ਹੈ, ਅੱਡੋ ਅੱਡੀ ਕੁਆਲਿਟੀ ਦੇ ਇਹਦੇ ਰੇਟ ਆ।
ਠੀਕ ਆ ਜੀ। ਠੀਕ ਆ ਜੀ। ਚੀਨੀ ਵਾਲਾ ਵੀ ਮਿਲ ਜੂ, ਦੂਜਾ ਵੀ ਮਿਲ ਜੂ।
ਮਿੱਟੀ ਦੇ ਵੀ ਪਏ ਆ ਇੱਧਰ ਬਾਈ। ਮਿੱਟੀ ਦਾ ਗਮਲਾ ਉਹ ਪਿਆ ਵਾਧੂ ਆਪਣੇ ਕੋਲੇ।
ਠੀਕ ਆ ਜੀ। ਠੀਕ ਆ ਜੀ। ਤੇ
ਅੰਦਰ ਜੀ ਜਾ ਕੇ ਦਿਖਾ ਬਈ, ਵੇਖ ਬਾਈ ਤੂੰ, ਬਕਤਾਂ ਬੁਕਤਾਂ ਵਾਲੇ ਸਾਈਜ਼ ਦੀਆਂ ਸਾਰੀਆਂ ਚੀਜ਼ਾਂ ਪਈਆਂ।
ਡੈਕੋਰੇਸ਼ਨ ਵਾਲਾ ਪੂਰਾ ਸਮਾਨ ਰੱਖਿਆ ਹੋਇਆ।
ਕੁਆਲਿਟੀ ਪੂਰੀ ਵਧੀਆ ਤੋਂ ਵਧੀਆ ਪਈ ਆ।
ਠੀਕ ਹੈ ਜੀ।
ਹਾਂ, ਆ ਦੇਖੋ ਬਕਤਾਂ ਬੁਕਤਾਂ ਦੇਖ ਬਾਈ, ਥੱਲੇ ਪੂਰੇ ਟੌਪ ਦੀ ਚੀਜ਼ ਪਈ ਐ ਸ਼ਾਨਦਾਰ।
ਕੋਈ ਮਰਜ਼ੀ ਪ੍ਰਕਾਰ ਦਾ, ਜਿਵੇਂ ਜਿਨ੍ਹਾਂ ਨੇ ਨਵੀਂ ਕੋਠੀ ਕਾਠੀ ਪਾਈ ਆ, ਉਹਨਾਂ ਲਈ ਪੂਰਾ ਡੈਕੋਰੇਸ਼ਨ ਵਾਲਾ ਵਧੀਆ ਗਮਲੇ ਲੱਗੇ ਆ।
ਹਮ, ਹਾਂ ਹਾਂ, ਹਰੇਕ ਸਮਾਨ ਮਿਲੂ, ਹਰੇਕ ਤਰ੍ਹਾਂ ਦਾ ਗਮਲਾ ਮਿਲੂਗਾ ਜੇ ਕੋਠੀ ਵਾਲੇ ਬੰਦੇ ਨੂੰ। ਐ ਨਹੀਂ ਵੀ ਕਿਤੇ ਹੋਰ ਪਾਸੇ ਜਾਣਾ ਪਊ ਵੀ ਕਿਥੋਂ ਮਿਲੇ ਨਹੀਂ।
ਠੀਕ ਹੈ ਜੀ। ਸਾਰਾ ਪੌਦੇ ਵੀ ਇੱਥੋਂ ਹੀ ਲੈ ਲਓ, ਗਮਲੇ ਵੀ ਇੱਥੋਂ ਹੀ ਮਿਲ ਜਾਣਗੇ।
ਹਾਂ, ਸਾਰਾ ਕੁਝ ਮਿਲੂਗਾ ਵੀਰੇ।
ਠੀਕ ਹੈ ਜੀ।
ਹਾਂ, ਆ ਬੂਟੇ ਰੱਖੇ ਆਪਾਂ ਦਿਖਾਉਣ ਖਾਤਰ ਬਾਈ, ਤਾਂ ਇਹੋ ਜਿਹਾ ਬੂਟਾ ਬਣਦਾ ਜਿਹੜੇ ਆ ਪੌਦੇ ਆ ਦੇਖ।
ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂ, ਆ ਗ੍ਰੇਸ਼ੀਆ ਨੇ ਮੈਂ ਕਹਿੰਦੇ ਆ ਛਾਂ ਨਹੀਂ ਦਿੰਦਾ, ਦੇਖ ਲਓ ਤੁਸੀਂ, ਛਾਂ ਨਹੀਂ ਦੇਊਗਾ।
ਠੀਕ ਹੈ ਜੀ।
ਹੁਣ ਛਾਤਰੀ ਬਣਾਊਗਾ ਇਦੋਂ ਬਾਅਦ ਬਾਈ, ਪਹਿਲਾਂ ਪੋਰਾ ਕੱਢਿਆ ਇਹਨੇ ਇਦਾਂ, ਹੁਣ ਬਸ ਛਾਤਰੀ ਹੁਣ ਇਦੋਂ ਬਾਅਦ ਬਣ ਜਾਣੀ ਹੈ ਬਾਈ, ਪੰਦਰਾਂ ਫੁੱਟ ਬਾਰਾਂ ਫੁੱਟ ਪੋਰਾ ਕਰਕੇ ਉਦੋਂ ਬਾਅਦ ਛਾਤਰੀ ਬਣਾਉਂਦਾ।
ਸਾਉਣ ਤੋਂ ਬਾਅਦ ਬਣਾਉਂਦਾ ਜੀ। ਠੀਕ ਹੈ ਜੀ।
ਦੇਖੋ ਪਰਲਾ ਬੂਟਾ ਦੇਖ, ਛਾਤਰੀ ਸ਼ੁਰੂ ਕਰਤੀ ਹੁਣ, ਪੂਰੇ ਟੌਪ ਦੀ ਚੀਜ਼ ਬਣਦੀ ਹੈ ਬਾਈ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਆਹ ਜੀ ਕਿੰਨੂਆਂ ਦਾ ਬੂਟਾ ਆ ਗਿਆ ਜੀ।
ਆ ਦੇਖ, ਆਹ ਕਿੰਨੂਆਂ ਦਾ ਬੂਟਾ ਖੜਾ ਬਾਈ, ਕਿੰਨੂ ਲੱਗਣੇ ਸ਼ੁਰੂ ਵੇਖ ਹੋਏ ਪਏ ਆ।
ਹਾਂਜੀ। ਠੀਕ ਹੈ ਜੀ।
ਹਾਂ
ਪੂਰੇ ਵਧੀਆ ਕਿੰਨੂ ਲੱਗੇ ਪਏ ਆ ਬਾਈ, ਹਜੇ ਪੱਕ ਜਾਣਗੇ ਰੁੱਤ ਦੇ ਹਿਸਾਬ ਨਾਲ ਜਾ ਕੇ।
ਹੂੰ ਹੂੰ ਹਾਂ, ਨਵੀਂ ਕੁਆਲਿਟੀ ਆਈ ਆ ਅਮਰੂਦਾਂ ਦੀ, ਇਹ ਮਿਲਦਾ ਨਹੀਂ ਬਾਈ, ਮਸਾਂ ਕਲਕੱਤੇ ਤੋਂ ਪੰਦਰਾਂ ਬੂਟੇ ਮਿਲੇ ਆ ਸਾਨੂੰ ਫਰਮਾਇਸ਼ ਨਾਲ, ਮਸਾਂ ਪੰਦਰਾਂ ਬੂਟੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਫਲ ਅਮਰੂਦ ਪੰਜ ਸੌ ਨੂੰ ਕਿਲੋ ਵਿਕਦਾ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਕੀ ਰੇਟ ਹੋਊ ਬਾਪੂ ਜੀ ਪੌਦੇ ਦਾ, ਅਮਰੂਦ ਦੇ ਦਾ?
ਹਾਂ, ਇਹਦਾ ਪੌਦੇ ਦਾ ਤਾਂ ਰੇਟ ਹੀ ਕੋਈ ਨਹੀਂ ਜੀ, ਸ਼ਾਮ ਲਾਉਂ ਤੁਸੀਂ।
ਠੀਕ ਹੈ ਜੀ। ਕਿੰਨਾ ਕੁ ਹੋਊ ਫਿਰ ਵੀ?
ਹਾਂ, ਇਹ ਬਾਈ ਤਿੰਨ ਸੌ ਦਾ ਹੈ।
ਠੀਕ ਹੈ ਜੀ, ਤਿੰਨ ਕੁ ਸੌ ਰੁਪਏ ਦਾ।
ਹਾਂਜੀ,
ਇਹਦੇ ਕਿੰਨੇ ਕੁ ਟਾਈਮ ਤੋਂ ਲੱਗਣਾ ਲੱਗ ਜਾਂਦਾ ਫਲ ਜੀ?
ਬਾ ਹੁਣ ਭਰ ਜਾਣਾ ਇਹ ਤਾਂ, ਹੁਣ ਫੁੱਲ ਲੱਗੇ ਪਏ ਸੀ, ਭਰਾਈ ਕਰੀ ਆ, ਝੜ ਝੁੜ ਗਏ।
ਠੀਕ ਹੈ ਜੀ।
ਹਾਂ,
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇੱਥੇ ਆ ਗਿਆ ਜਿਹੜਾ ਡੈਕੋਰੇਸ਼ਨ ਵਾਲੇ ਪੌਦੇ ਆ ਗਏ, ਜਿਹੜੇ ਕਿਸੇ ਵੀਰਾਂ ਨੇ ਕੋਠੀਆਂ 'ਚ ਧਰਨੇ ਆ ਜਾਂ ਦਫ਼ਤਰਾਂ ਵਗੈਰਾ 'ਚ, ਸਕੂਲਾਂ ਵਗੈਰਾ 'ਚ, ਕਿਤੇ ਵੀ ਤੁਸੀਂ ਰੱਖ ਸਕਦੇ ਹੋ। ਹਰੇਕ ਪ੍ਰਕਾਰ ਦਾ ਤੁਹਾਨੂੰ ਡੈਕੋਰੇਸ਼ਨ ਵਾਲਾ ਪੌਦਾ ਮਿਲ ਜੂਗਾ ਇੱਥੋਂ। ਤੇ ਹੁਣ ਬਾਈ ਜੀ ਤੁਹਾਨੂੰ ਆਪਾਂ ਕੇਲਿਆਂ ਦੇ ਦਰਖਤ ਦਿਖਾਉਣੇ ਆ। ਆਹ ਦੇਖੋ ਕੇਲੇ, ਤੇ ਕੇਲੇ ਲੱਗੇ ਵੀ ਪਏ ਆ, ਦੇਖ ਸਕਦੇ ਹੋ ਤੁਸੀਂ। ਇਹ ਅਲੱਗ ਵੈਰਾਈਟੀ ਵਾਲਾ ਤੇ ਉਧਰਲੀ ਸਾਈਡ ਇੱਕ ਹੋਰ ਹੈਗਾ, ਉਹ ਅਲੱਗ ਵੈਰਾਈਟੀ ਵਾਲਾ। ਇਹ ਮੋਟੇ ਕੇਲਿਆਂ 'ਚ ਆ ਗਿਆ। ਆਹ ਦੇਖ, ਪੂਰੇ ਵਧੀਆ ਲੱਗੇ ਪਏ ਆ। ਜਿਵੇਂ ਆਮ ਕਹਿ ਜਾਂਦੇ ਆ ਪੰਜਾਬ 'ਚ ਕੇਲੇ ਹੁੰਦੇ ਨਹੀਂ ਕਿਸੇ ਦੀ ਛੇਤੀ, ਹਨਾ ਬਾਪੂ?
ਸਭ ਕੁਛ ਹੁੰਦਾ ਬਾਈ ਹੁਣ।
ਕਰਨ ਵਾਲਾ ਚਾਹੀਦਾ।
ਹਾਂ,
ਠੀਕ ਹੈ ਜੀ।
ਆਹ ਸਰੂ ਪਿਲਸਣ ਹੈ ਵੀਰੇ। ਇਹਨੂੰ ਸਰੂ ਪਿਲਸਣ ਕਹਿੰਦੇ ਆ।
ਠੀਕ ਹੈ ਜੀ।
ਇਹ ਤਿੰਨ ਮੰਜ਼ਲੀ ਹਵੇਲੀ ਦੇ ਬਰਾਬਰ ਜਾਂਦੇ ਆ, ਸੱਠ ਪੈਂਹਠ ਫੁੱਟ।
ਹਾਈਟ ਪੂਰੀ ਕਰਦਾ।
ਹਾਂ, ਸੱਠ ਪੈਂਹਠ ਫੁੱਟ ਉੱਚਾ ਜਾਂਦਾ ਜੀ।
ਠੀਕ ਹੈ ਜੀ। ਫਿਰ ਆਹ ਵੀ ਨਰੋਆ ਹੁੰਦਾ ਹੋਊ ਵਿੱਚ ਹਨਾ ਜੀ?
ਹਾਂ ਹਾਂ, ਉਨਾ ਹੀ ਵਧੀ ਜਾਂਦਾ ਬਈ।
ਠੀਕ ਹੈ ਜੀ।
ਹਾਂ ਹਾਂ ਹਾਂ, ਇਹ ਕੋਠੀਆਂ ਦੇ ਮੂਹਰੇ ਲੱਗਦੀਆਂ ਬਾਈ।
ਡੈਕੋਰੇਸ਼ਨ ਵਾਲਾ ਚੀਜ਼ ਆ ਗਈ ਇਹ। ਠੀਕ ਹੈ ਜੀ। ਕੇਲਿਆਂ ਦੇ ਜਿਹੜੇ ਬੂਟੇ ਦਿਖਾਏ ਸੀ ਬਾਪੂ ਜੀ, ਉਹ ਦੋ ਪ੍ਰਕਾਰ ਦੇ ਮਿਲ ਜਾਣਗੇ ਆਪਣੇ ਕੋਲੋਂ?
ਹੂੰ ਹਾਂ, ਉਹ ਦੋ ਪ੍ਰਕਾਰ ਦੇ ਆ ਬਾਈ। ਆਹ ਸਿਉਆਂ ਦੇ ਵੱਡੇ ਬੂਟੇ ਐਤਕੀ ਬਾਈ ਇਹਨੂੰ ਫਲ ਪੂਰਾ ਲੱਗਿਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਆ ਹੁਣ ਫੇਰ ਬਸ ਹੁਣ ਚੱਲ ਪਏ ਦੇਖ, ਪਟਾਰਾ ਸ਼ੁਰੂ ਹੋ ਗਿਆ, ਨਾਲ ਦੀ ਨਾਲ ਫਲ ਚੱਕ ਲੈਣਾ ਇਹਨਾਂ ਨੇ ਬਸ।
ਹਾਂਜੀ। ਠੀਕ ਹੈ ਜੀ। ਹਾਂਜੀ।
ਹੂੰ ਹਾਂ,
ਠੀਕ ਹੈ ਜੀ। ਤੇ ਇਹ ਕਿੰਨੇ ਕ ਟਾਈਮ ਦੇ ਪੌਦੇ ਹੋਣਗੇ ਜੀ? ਜਿਵੇਂ ਛੇ ਮਹੀਨੇ ਲਾ ਲਓ, ਚਾਰ ਮਹੀਨੇ, ਸਾਲ,
ਇਹ ਇਹ ਹੈਗਾ ਬਾਈ ਢਾਈ ਸਾਲ ਦਾ ਬੂਟਾ ਹੋਊਗਾ।
ਢਾਈ ਕੁ ਸਾਲ ਦਾ।
ਹਾਂ
ਇਹਦੇ ਫਿਰ ਢਾਈ ਕੁ ਸਾਲ ਤਾਂ ਜਾ ਕੇ ਵਧੀਆ ਫਲ ਬਣਨ ਲੱਗ ਜਾਂਦਾ ਜੀ।
ਹਾਂ, ਵਧੀਆ ਤਾਂ ਹਜੇ ਸਾਲ ਚ ਇੱਕ ਹੋਰ ਬਣੂ, ਹੁਣ ਬਿੱਲਾ ਬਿੱਲਾ ਜਿਹਾ ਲੱਗਦਾ ਹੈ।
ਮਤਲਬ ਸਾਢੇ ਤਿੰਨ ਕੁ ਸਾਲ ਲੱਗ ਜਾਂਦੇ ਆ।
ਹਾਂ ਹਾਂ ਹਾਂਜੀ ਹਾਂ,
ਸਿਓ ਪੰਜਾਬ 'ਚ ਵੀ ਹੋ ਜਾਂਦੇ ਆ।
ਪੰਜਾਬ 'ਚ ਹੁੰਦਾ ਸੀ ਉਹ ਵਾਧੂ ਹੁੰਦਾ ਬਾਈ ਸਿਓ ਪੰਜਾਬ 'ਚ।
ਠੀਕ ਆ ਜੀ। ਹਾਂਜੀ।
ਹਾਂ, ਤੇ ਬਸ ਇੱਕ ਇੰਨਾ ਕਿ ਵੀ ਮੌਸਮ ਦੇ ਹਿਸਾਬ ਨਾਲ ਹਰਾ ਰਹਿੰਦਾ, ਲਾਲ ਨਹੀਂ ਹੁੰਦਾ।
ਹਾਂਜੀ। ਠੀਕ ਆ ਜੀ। ਰਸ ਪੂਰਾ ਹੋਊਗਾ ਸਿਓ 'ਚ।
ਹਾਂ, ਰਸ ਪੂਰਾ ਮਿੱਠਾ ਪੂਰਾ ਹੁੰਦਾ।
ਠੀਕ ਆ ਜੀ।
ਹਾਂ ਹਾਂ, ਬਸ ਰੰਗ ਬਸ ਹਰਾ ਰਹਿੰਦਾ, ਲਾਲ ਨਹੀਂ ਹੁੰਦਾ।
ਰੰਗ ਦਾ ਫਰਕ ਹੋਊਗਾ। ਠੀਕ ਆ ਜੀ।
ਹੂੰ
ਤੇ ਕੀ ਪ੍ਰਾਈਸ ਤੋਂ ਸਟਾਰਟ ਹੋ ਜਾਂਦੇ ਜੀ ਸਿਉਆਂ ਦੇ ਬੂਟੇ?
ਸੌ ਬਾਈ ਆਪਣੇ ਕੋਲੇ ਜਿਹੜਾ ਬੂਟਾ ਉਹ ਤਿੰਨ ਸੌ ਤੋਂ ਸਾਢੇ ਪੰਜ ਸੌ ਤੱਕ।
ਹਾਂਜੀ। ਠੀਕ ਆ ਜੀ।
ਅੱਡੋਡੀ ਇਹ ਹੁੰਦਾ ਜੀ, ਫੁੱਟਾਂ ਦੇ ਹਿਸਾਬ ਨਾਲ ਰੇਟ ਹੁੰਦਾ, ਬੂਟੇ ਦਾ ਕੱਦ ਦੇ ਹਿਸਾਬ ਨਾਲ ਵੱਡੇ ਛੋਟਾ ਹੁੰਦਾ ਹੈ।
ਹਾਂਜੀ।
ਕਈ ਇੱਕ ਬੂਟਾ ਫਲ ਨਾਲ ਭਰ ਜਾਂਦਾ, ਉਹਦਾ ਰੇਟ ਅੱਡ ਹੁੰਦਾ।
ਠੀਕ ਆ ਜੀ।
ਇੱਕ ਬੂਟੇ ਨੇ ਛੇ ਮਹੀਨਿਆਂ ਨੂੰ ਫਲ ਚੱਕਣਾ, ਉਹਦਾ ਰੇਟ ਅੱਡ ਹੁੰਦਾ।
ਠੀਕ ਆ ਜੀ। ਠੀਕ ਆ ਜੀ। ਆਹ ਹੈਗੇ ਫੁੱਲਾਂ ਵਾਲੇ ਬੂਟੇ।
ਹਾਂ, ਇਹ ਫੁੱਲਾਂ ਵਾਲੇ ਆ ਵੀਰੇ।
ਠੀਕ ਆ ਜੀ।
ਹਾਂ
ਇਹਦੇ ਬਹੁਤ ਵਧੀਆ ਫੁੱਲ ਲੱਗਦੇ ਆ ਬਾਈ ਦੇ।
ਹੂੰ ਪੱਕਾ ਬੂਟਾ ਬਈ, ਇਹ ਸਦਾਬਹਾਰ ਬੂਟਾ ਪੱਕਾ।
ਹਾਂਜੀ। ਠੀਕ ਆ ਜੀ।
ਹਾਂ, ਆਹ ਤੂਤ ਕਰਿਆ ਬਈ, ਸ਼ਹਿਤੂਤ ਹੈ ਇਹ ਵੱਡੇ ਪੱਤੇ ਵਾਲਾ।
ਹਾਂਜੀ। ਠੀਕ ਆ ਜੀ।
ਹਾਂ, ਪੂਰੀ ਟੌਪ ਦੀ ਚੀਜ਼ ਹੈ, ਪੂਰੀਆਂ ਛਟੀਆਂ ਬਹੁਤ ਲੰਬੀਆਂ ਬੰਦੀਆਂ ਟੋਕਰੇ ਵਾਲੀਆਂ, ਛਾਂ ਵਾਲਾ ਵਧੀਆ।
ਠੀਕ ਆ ਜੀ। ਨਾਲੇ ਛਾਂ ਹੋਊਗੀ, ਨਾਲੇ ਟੋਕਰੇ ਬਣਾ ਲਓਗੇ ਤੁਸੀਂ।
ਹਾਂ ਹਾਂ ਹਾਂ,
ਤੇ ਆਹ ਕਾਹਦਾ ਆ ਗਿਆ ਜੀ ਸਾਹਮਣੇ?
ਇਹ ਸ਼ਾਹਜਣਾ ਬਾਈ, ਇਹ ਸ਼ਾਹਜਣੇ ਦਾ ਬੂਟਾ ਬਾਈ, ਇਹ ਦਵਾਈਆਂ ਦੁਈਆਂ 'ਚ ਬਹੁਤ ਕੰਮ ਆਉਂਦਾ।
ਹਾਂਜੀ। ਠੀਕ ਆ ਜੀ।
ਹੂੰ
ਠੀਕ ਆ ਜੀ। ਆਹ ਚੀਕੂ ਆ ਗਏ।
ਹਾਂ, ਆ ਗਿਆ ਜੀ ਚੀਕੂਆਂ ਦਾ ਬੂਟਾ।
ਚੀਕੂ ਆ ਗਏ।
ਹਾਂ, ਆ ਚੀਕੂਆਂ ਨੂੰ ਦੇਖੋ ਫਲ ਚੱਕਿਆ।
ਹਾਂ ਜੀ। ਚੀਕੂ ਲੱਗਿਆ ਪਿਆ, ਕਿੰਨਾ ਮੋਟਾ ਚੀਕੂ ਆ, ਦੇਖ ਸਕਦੇ ਹੋ ਤੁਸੀਂ।
ਹੂੰ ਹਾਂ, ਚੀਕੂ ਲੱਗਿਆ, ਫਲ ਵੀ ਦੇਖੋ ਲੱਗਿਆ ਵੀ, ਬੂਟਾ ਭਰਿਆ ਪਿਆ ਬਾਈ ਫਲ ਨਾਲ ਦੇਖ।
ਫਲ ਵੀ ਲੱਗਿਆ ਪਿਆ ਨਵਾਂ। ਹਾਂਜੀ। ਇਹ ਕਿੰਨੇ ਕ ਟਾਈਮ ਦਾ ਬੂਟਾ ਬਾਪੂ ਜੀ?
ਇਹਦੇ ਦੇਖ, ਇਹ ਹੋਊਗਾ ਬਈ ਘੱਟੋ ਘੱਟ ਤਿੰਨ ਸਾਲ ਦਾ।
ਤਿੰਨ ਸਾਲ ਚ ਆ ਕੇ ਪੂਰਾ ਵਧੀਆ ਫਲ ਲੱਗਣ ਲੱਗ ਜਾਂਦਾ।
ਹਾਂ ਹਾਂ
ਠੀਕ ਹੈ ਜੀ। ਤੇ ਫਲ ਫੁੱਲ ਲੱਗਣ ਦੀ ਗਾਰੰਟੀ ਹੋਊ ਬਾਪੂ ਜੀ?
ਹਾਂ, ਫਲ ਲੱਗਣ ਦੀ ਗਾਰੰਟੀ ਹੈ, ਪੱਕਣ ਦੀ ਗਾਰੰਟੀ ਹੈ, ਸਾਹਮਣਾ ਮਾਲਕ ਨੇ ਹੈ ਜਿਹੜਾ ਲੈ ਕੇ ਜਾਊ, ਤੇ ਸਾਡੀ ਗਾਰੰਟੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ।
ਬੂਟਾ ਅਸਲੀ ਦਾ।
ਠੀਕ ਹੈ ਜੀ।
ਐ ਨਾ ਕਹੇ ਅਗਲਾ।
ਵੀ ਵਧੀਆ ਕੁਆਲਿਟੀ ਦਾ ਹੋਊ।
ਵਧੀਆ ਕੁਆਲਿਟੀ ਦਾ ਹੋਊਗਾ, ਇਹ ਨਹੀਂ ਵੀ ਦੇਸੀ ਬੂਟਾ ਹੋਊ ਜਾਂ ਫਲ ਨਾ ਲੱਗੇ। ਹੁਣ ਵਿੱਚ ਅਮਰੂਦਾਂ ਦੇ ਬੂਟੇ ਹੁੰਦੇ ਆ, ਏਡੇ ਏਡੇ ਕਲੇਡੇ ਜੇ ਲੱਗ ਜਾਂਦੇ ਆ, ਪੱਥਰਾਂ ਵਰਗੇ ਰਹਿੰਦੇ ਆ, ਉਹ ਪੱਕਦਾ ਨਹੀਂ ਕਰਦਾ ਨਹੀਂ।
ਠੀਕ ਆ ਜੀ। ਹਾਂਜੀ। ਹਾਂਜੀ, ਉਹ ਗਾਹਾਂ ਵੱਡਾ ਨਹੀਂ ਬਣਦਾ, ਛੋਟਾ ਕੀ ਰਹਿ ਜਾਂਦਾ ਜੀ।
ਹਾਂ ਹਾਂ ਹਾਂ, ਨਾ ਉਹ ਪੋਲਾ ਹੋਵੇ, ਖਾਣ ਦੇ ਕੰਮ ਵੀ ਨਹੀਂ ਆ।
ਠੀਕ ਹੈ ਜੀ, ਕਰੜਾ ਪੱਟੇ ਵਰਗਾ।
ਹਾਂ, ਆਪਣੀ ਗਾਰੰਟੀ ਆ ਫਲ ਦੀ ਇਸ ਤਰ੍ਹਾਂ ਦੀ ਬਾਈ।
ਫਲ ਵੀ ਫਲ ਵੀ ਲੱਗੂਗਾ ਤੇ ਵਧੀਆ ਖਾਣ ਯੋਗ ਹੋਊਗਾ।
ਪੱਕੂ ਪੱਕੂਗਾ ਵੀ ਤੇ ਖਾਣ ਯੋਗ ਹੋਊ, ਮਿੱਠਾ ਹੋਊ ਪੂਰਾ ਬਾਈ, ਗਾਰੰਟੀ ਵਾਲਾ ਹੋਊਗਾ।
ਹਾਂਜੀ, ਠੀਕ ਆ ਜੀ।
ਹੂੰ।
ਤੇ ਇਹਦੇ ਚ ਦਵਾਈ ਵਗੈਰਾ, ਖਾਦ ਵਗੈਰਾ ਜੀ?
ਹਾਂ, ਦਵਾਈ ਮ, ਪਾਉਂਦੇ ਖਾਦ ਹੁੰਦੀ ਆ ਬਈ ਆਪਣੇ ਕੋਲੇ।
ਹਾਂਜੀ,
ਹਾਂ, ਗੰਡੋਆ ਖਾਦ ਹੈਗੀ ਤੇ ਦੂਜੀ ਵੀ ਹੈਗੀ ਇਹਦੀ।
ਠੀਕ ਆ ਜੀ। ਉਹ ਸਾਹਮਣੇ ਦਿਖਾ ਦਿੰਨੇ ਆ, ਉੱਥੇ ਪਈ ਆ ਖਾਦ।
ਹਾਂ ਇਹਦੀ ਹਾਂ ਹਾਂ, ਇਹ ਗਮਲੇ ਦੇਖ ਲੈ ਬਾਈ, ਚੀਨੀ ਦੇ ਗਮਲੇ ਆ ਇਹ ਬਾਈ ਨਾ।
ਗਮਲੇ ਆ ਗਏ ਬਈ, ਫੈਂਸੀ ਗਮਲੇ ਦੇਖ ਸਕਦੇ ਹੋ ਤੁਸੀਂ, ਚੀਨੀ ਦੇ ਵੀ ਆ, ਮਿੱਟੀ ਦੇ ਵੀ ਆ।
ਆਹ ਇੱਕ ਮਿੰਟ, ਆ ਚਾਰ ਗਮਲਿਆਂ ਦਾ ਸੈੱਟ ਹੈ।
ਹਾਂਜੀ ਹਾਂਜੀ, ਠੀਕ ਆ ਜੀ।
ਇਹ ਚਾਰ ਗਮਲਿਆਂ ਦਾ ਸੈੱਟ ਬਾਈ ਛੇ ਸੌ ਦਾ ਹੈ।
ਠੀਕ ਆ ਜੀ।
ਇਕੱਠਾ ਸੈੱਟ ਲੈਣਾ ਛੇ ਸੌ ਦਾ ਹੈ। ਜੇ ਕੱਲਾ ਲੈਣਾ ਹੈ, ਇਹ ਤਿੰਨ ਸੌ ਦਾ, ਇਹ ਢਾਈ ਸੌ ਦਾ, ਆ ਦੋ ਸੌ ਦਾ ਤੇ ਇਹ ਸੌ ਦਾ।
ਠੀਕ ਆ ਜੀ।
ਉਹ ਮਹਿੰਗਾ, ਇਹ ਮਹਿੰਗਾ ਪੈਂਦਾ ਹੈ, ਇਕੱਠਾ ਇਹ ਸਸਤਾ ਪੈਂਦਾ।
ਆਫਰ ਆ ਵੀ ਛੇ ਸੌ ਦੇ ਚਾਰੇ। ਠੀਕ ਆ ਜੀ। ਠੀਕ ਆ ਜੀ। ਇਹ ਇਹ ਤਾਂ ਆ ਕੇ ਚੀਨੀ ਦੇ ਵੀ ਇਹਨਾਂ ਉਹ ਨਹੀਂ ਹੁੰਦੇ, ਇਹ ਖਰਦੇ ਜੇ ਨਹੀਂ ਹੈਗੇ।
ਹਾਂ ਹਾਂ ਹਾਂ, ਨਾ ਨਾ, ਇਹ ਇਹੋ ਜਿਹੀ ਰਹੂਗਾ ਬਾਈ।
ਠੀਕ ਆ ਜੀ, ਨਾਲੇ ਦੇਖਣ ਨੂੰ ਸੋਹਣਾ ਲੱਗੂਗਾ, ਨਾਲੇ ਖਰਦੇ ਨਹੀਂ ਹੈਗੇ ਇਹ।
ਹਾਂ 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 ਹਾਂ
ਠੀਕ ਆ ਜੀ। ਮਿੱਟੀ ਦੇ ਵੀ ਮਿਲ ਜਾਣਗੇ ਬਾਈ ਤੁਹਾਨੂੰ, ਚੀਨੀ ਦੇ ਵੀ ਮਿਲ ਜਾਣਗੇ, ਸੀਮੈਂਟ ਦੇ ਵੀ ਮਿਲ ਜਾਣਗੇ।
ਹਾਂ, ਮਿੱਟੀ ਦੇ ਵੀ ਗਮਲੇ ਹੈਗੇ ਬਾਈ, ਮਿੱਟੀ ਦੇ ਵੀ ਹੈਗੇ, ਪੂਰੀ ਗਾਰੰਟੀ ਵਾਲੇ ਗਮਲੇ ਆ ਮਿੱਟੀ ਦੇ।
ਠੀਕ ਆ ਜੀ।
ਹਾਂ
ਪਲਾਸਟਿਕ ਵਾਲੇ ਵੀ ਮਿਲ ਜਾਣਗੇ, ਉਹ ਸਾਹਮਣੇ ਦੇਖ ਸਕਦੇ ਹੋ ਪਲਾਸਟਿਕ ਵਾਲੇ ਗਮਲੇ ਵੀ ਪਏ, ਸੀਮੈਂਟ ਵਾਲੇ ਵੀ ਪਏ ਆ।
ਹਾਂ, ਸੀਮੈਂਟ ਵਾਲੇ ਵੀ ਹੈਗੇ ਆ ਬਾਈ, ਸੀਮੈਂਟ ਵਾਲੇ ਵੀ ਬਣੇ ਪਏ ਆ।
ਅਲੱਗ-ਅਲੱਗ ਪ੍ਰਕਾਰ ਦੇ ਸਾਈਜ਼ ਹੋਣਗੇ, ਅਲੱਗ-ਅਲੱਗ ਪ੍ਰਾਈਜ਼ ਹੋਊਗਾ।
ਹਾਂ,
ਤੇ ਆਹ ਤੁਹਾਨੂੰ ਹੁਣ ਦਿਖਾਉਣੇ ਆ ਜੀ ਦਵਾਈਆਂ।
ਆਹ ਖਾਦ ਪਈ ਹੈ ਬਾਈ, ਖਾਦ ਦੇਖ ਲਓ, ਇਹ ਸੌ ਰੁਪਏ ਦਾ ਬਾਈ।
ਠੀਕ ਹੈ ਜੀ। ਪਹਿਲਾਂ ਕਿਲੋ ਦਾ ਹੈਗਾ ਜੀ ਇਹ,
ਇਹਦੇ ਵਿੱਚ ਕਿਲੋ ਦਾ ਇਹ ਜਿੰਕ ਵੀ ਵਿੱਚ ਹੁੰਦੀ ਹੈ ਇਹਦੇ, ਸਿਉਂਕ ਵਾਲੀ ਵੀ ਹੁੰਦੀ ਹੈ। ਜਿਹੜੇ ਬੂਟੇ 'ਚ ਪਾਤੀ, ਜੇ ਬੂਟਾ ਤੁਰ- ਚੱਲਦਾ ਨਹੀਂ ਆਪਣਾ, ਅੱਜ ਪਾ ਦੇ ਤੂੰ, ਅੱਠ ਦਿਨਾਂ ਨੂੰ ਦੱਸੂਗਾ।
ਤੁਹਾਨੂੰ ਨਜ਼ਰ ਆਊਗਾ ਵੀ ਬੂਟਾ ਤੁਰਦਾ।
ਹਾਂ, ਵੀ ਬੂਟਾ ਫਟਾਰਾ ਵਾਧੂ ਦੇਊਗਾ।
ਠੀਕ ਹੈ ਜੀ।
ਅੱਠਵੇਂ ਦਿਨ ਪਤਾ ਲੱਗ ਜਾਣਾ ਵੀ ਬੂਟੇ 'ਚ ਆਪਾਂ ਖਾਦ ਪਾਈ ਸੀ।
ਪਾਈ ਆ ਵੀ ਕੋਈ ਚੀਜ਼ ਪਾਈ ਆ ਆਪਾਂ ਬੂਟੇ 'ਚ।
ਹਾਂ ਜੀ ਹਾਂ ਹਾਂ, ਆਹ ਪੰਜ ਕਿਲੋ ਦੀ ਹੈ ਬਈ ਥੈਲੀ, ਇਹ ਥੈਲੀ ਪੰਜ ਕਿਲੋ ਦੀ ਹੈ।
ਠੀਕ ਆ ਜੀ। ਠੀਕ ਆ ਜੀ। ਹਾਂਜੀ,
ਇਹ ਤਿੰਨ ਸੌ ਰੇਟ ਹੈ ਇਹਦਾ।
ਠੀਕ ਹੈ ਜੀ।
ਜਿਹੜੀ ਮਰਜ਼ੀ ਸਬਜ਼ੀ ਚ ਪਾ ਲਾ, ਜਿਹੜੇ ਮਰਜ਼ੀ ਕਿਸੇ ਹੋਰ ਪੌਦੇ ਚ ਪਾ ਲਾ, ਸਾਰੇ ਚ ਕਾਮਯਾਬ ਹੈ ਬਾਈ ਪੂਰ।
ਹਾਂਜੀ, ਫਲ ਵੀ ਲੱਗੂਗਾ, ਗਰੋਥ ਵੀ ਹੋਊ ਇਹਦੇ ਨਾਲ।
ਹਾਂ ਹਾਂ ਹਾਂ, ਆਪੇ ਪੱਤੇ ਪੁੱਤੇ ਪੂਰੇ ਕੱਢੂਗਾ, ਗਰੋਥ ਕਰਦਾ ਬੂਟਾ।
ਠੀਕ ਆ ਜੀ।
ਹਾਂ
ਤੇ ਅੱਗੇ ਸਾਹਮਣੇ ਉੱਪਰ ਦਿਖਾ ਦਿੰਦੇ ਤੁਹਾਨੂੰ, ਆਹ ਦਵਾਈ ਆ ਜੀ
ਹਾਂਜੀ
ਬਿੱਗ ਲੀਫ।
ਹਾਂ, ਫਲ ਵਾਲੀ ਹੈ ਬਾਈ, ਪੱਤਿਆਂ ਵਾਲੀ ਇਹ ਹੈ।
ਹਾਂਜੀ, ਠੀਕ ਹੈ ਜੀ।
ਆਹ ਪੱਤਿਆਂ ਵਾਲੀ ਹੈ, ਜਿਹੜਾ ਬੂਟਾ ਪੱਤਾ ਨਹੀਂ ਕੱਢਦਾ, ਇਹ ਚ ਦੋ ਬੂੰਦਾਂ ਪਾ ਕੇ ਬੋਤਲ ਚ ਪਾ ਲਾ, ਬੋਤਲ ਚ ਪਾ ਕੇ ਛਿੜਕਦਾ ਹੁੰਨਾ ਮੈਂ।
ਹਾਂਜੀ ਹਾਂਜੀ,
ਆ ਵੇਖ ਬੋਤਲ ਪਈ ਆ।
ਅੱਛਾ ਜੀ, ਉੱਤੇ ਪਾ ਦੇ ਬੂਟੇ ਦੇ।
ਹਾਂ, ਇਹਦੇ ਚ ਪਾ ਕੇ ਪਾਣੀ ਦੀ ਭਰ ਕੇ ਬੋਤਲ, ਇਹ ਚੋਂ ਪਾ ਲੈਂਦੀਆਂ ਚਾਰ ਬੂੰਦਾਂ ਤੇ ਬੂਟੇ ਦੇ ਛਿੜਕੇ, ਅੱਠਵੇਂ ਦਿਨ ਪੱਤੇ ਬ- ਕੱਢਦਾ ਦਿਖਾਈ ਦਿੰਦਾ ਬੂਟਾ ਵੀ ਹਾਂ ਪਾਇਆ ਕੁਛ ਇਹ 'ਚ।
ਹਾਂਜੀ, ਠੀਕ ਹੈ ਜੀ। ਪਾਇਆ ਕੋਈ ਚੀਜ਼ ਪਾਈ ਆ।
ਹਾਂ।
ਠੀਕ ਹੈ ਜੀ। ਤੇ ਆਹ ਹੈਗੀ ਫਲਾਂ ਵਾਲੀ, ਇਹ ਵੀ ਤਾਂ ਵੀ ਛੜਕਾਈ ਕਰਨਾ ਜੀ?
ਹਾਂਜੀ, ਇਹ ਵੀ ਛਿੜਕਾਅ ਵਾਲੀ ਹੈ, ਜੜਾਂ 'ਚ ਵੀ ਪੈ ਜਾਂਦੀ ਆ, ਛਿੜਕਾਅ ਵੀ ਹੁੰਦੀ ਹੈ, ਪਾਣੀ 'ਚ ਵੀ ਦੋ ਬੂੰਦਾਂ ਪੈ ਜਾਂਦੀਆਂ ਭਰ ਕੇ।
ਹਾਂਜੀ। ਠੀਕ ਹੈ ਜੀ। ਹਾਂਜੀ, ਜਦੋਂ ਪਾਣੀ ਲਾਉਣੇ ਆਪਾਂ ਬੂਟੇ ਨੂੰ ਉਦੋਂ।
ਹਾਂ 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 ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਇਹਨਾਂ ਦਾ ਅਲੱਗ-ਅਲੱਗ ਰੇਟ ਹੋਊਗਾ? ਠੀਕ ਹੈ ਜੀ।
ਨਾ ਰੇਟ ਇਹਨਾਂ ਦਾ ਸਾਰੀਆਂ ਦਾ ਇੱਕੋ ਹੀ ਆ।
ਹਾਂਜੀ, ਇਹਦਾ ਢਾਈ ਸੌ ਆ ਥੱਲੜ ਦੀ ਦਾ ਜੀ।
ਹਾਂ, ਇਹ ਇਹ ਖਾਦ ਦਾ ਡੋਡੀ ਹੈ, ਆਹ ਸੌ ਰੁਪਏ ਦਾ ਪੈਕਟ ਹੈ।
ਕਿਲੋ ਵਾਲਾ ਜੀ।
ਕਿਲੋ ਵਾਲਾ ਸੌ ਰੁਪਏ ਦਾ ਪੈਕਟ ਹੈ।
ਠੀਕ ਹੈ ਜੀ।
ਉਹ ਪੰਜ ਕਿਲੋ ਵਾਲਾ ਤਿੰਨ ਸੌ ਦਾ ਪੈਕਟ ਹੈ। ਹਾਂ, ਜਿਹੜਾ ਦਸ ਕਿਲੋ ਦਾ ਤੇ ਉਹ ਪੰਜ ਸੌ ਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਚ ਸੌ ਰੁਪਿਆ ਰਿਆਤ ਹੈ ਇਕੱਠੇ ਹੀ ਲੈਣੇ ਕਰਕੇ ਹੈਂ।
ਠੀਕ ਹੈ ਜੀ। ਤੇ ਬੂਟਿਆਂ ਦੀ ਤਾਂ ਗਰੰਟੀ ਹੋਣਾ ਬਾਪੂ ਜੀ, ਤੁਸੀਂ ਕਹੀ ਦਿੱਤਾ ਫਲ ਲੱਗਣੇ ਦੀ ਜ਼ਿੰਮੇਵਾਰੀ।
ਹਾਂ ਹਾਂ, ਬੂਟਿਆਂ ਦੀ ਗਾਰੰਟੀ ਹੈ ਬਈ, ਉਹ ਸਾਡੀ ਜ਼ਿੰਮੇਵਾਰੀ ਹੈ ਵੀ ਬੂਟਾ ਕੋਈ ਨਿੰਦ ਕੇ ਦਿਖਾਵੇ।
ਤੇ ਸਾਂਭ ਸੰਭਾਲ ਮਾਲਕ ਦੀ ਆ।
ਉਹ ਮਾਲਕ ਦੀ ਹੈ, ਜੇ ਮਾਲਕ ਨਾ ਸੰਭੂਗਾ ਫਿਰ ਉਹ ਤਾਂ ਆਪਣੇ ਕੀ ਇਸ਼ਾਰੇ ਹੈ ਨਾ।
ਠੀਕ ਹੈ ਜੀ। ਉਹ ਇਹ ਜੀ ਫਲ ਮਿਲ ਜੂ ਜਾਏ ਸਾਂਭੂਗਾ।
ਉਹ ਜਿਹਾ ਹਾਂ, ਸਮਾਈ ਦੇ ਤੇ ਉਹ ਜੀ ਬੰਦੇ ਨੂੰ ਫਲ ਮਿਲ ਜਾਂਦਾ।
ਠੀਕ ਹੈ ਜੀ।
ਹੂੰ।
ਹਾਂਜੀ।
ਸਮਾਈ ਨਹੀਂ ਕਰਦੇ ਬਾਈ, ਦੇਖਾ ਕੋਕੋ ਪੀਟ ਪਈ ਆ ਲਿਆਂਦੀ ਸਾਡੇ ਕੋਲੇ, ਤੇ ਆ ਕੇ ਜਦੋਂ ਬੂਟੇ ਭਰਦੇ ਆ ਅਸੀਂ, ਇਹ ਵਿੱਚ ਪਾ ਕੇ ਸਾਰਾ ਕੁਝ ਭਰਦੇ ਆ, ਇਹ ਖਾਦ ਪਾਉਣੇ ਆ, ਰਲਾਉਣੇ ਆ, ਮਿੱਟੀ ਘੱਟ ਪਾਉਣੇ ਆ, ਇਹ ਖਾਦ ਤੇ ਉਹ ਉਹ ਰਲਾ ਕੇ ਬੂਟਾ ਭਰੀਦਾ, ਫੇਰ ਬੂਟੇ ਚੱਲਦੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਗਲਾ ਆ ਕੇ ਕਹਿੰਦਾ ਬਈ ਯਾਰ ਤੁਹਾਡੇ ਕੋਲੇ ਬੂਟੇ ਹੈਗੇ ਕਿਉਂ ਵਧੀਆ ਖੜੇ ਆ, ਸਾਡੇ ਕੋਲੇ ਕਿਉਂ ਨਹੀਂ ਚੱਲਦੇ?
ਠੀਕ ਹੈ ਜੀ।
ਇੰਨਾ ਕੋਈ ਪਾਉਂਦਾ ਨਹੀਂ, ਅਗਲਾ ਇੱਕ ਵਾਰੀ ਲੈ ਜਾਂਦਾ, ਮੁੜ ਕੇ ਬਾਤ ਨਹੀਂ ਪੁੱਛਦਾ।
ਆਈਂ ਦਾ ਠੀਕ।
ਕੋਈ ਪਾਣੀ ਨਾ ਮਾਰ ਦਿੰਦਾ, ਕੋਈ ਰੇਹ ਨਾ ਮਾਰ ਦਿੰਦਾ, ਕੋਈ ਬਿਨਾਂ ਪਾਣੀ ਤੋਂ ਸੁੱਕਿਆ ਮਰ ਜਾਂਦਾ, ਐਂ ਹੋ ਜਾਂਦਾ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਖਿਆਲ ਹੋਵੇ ਉਹਦਾ ਜਮਾ ਨਹੀਂ ਬੂਟਾ ਮਰਦਾ।
ਠੀਕ ਹੈ ਜੀ।
ਹਾਂ।
ਹਾਂਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ ਜੀ।
ਹੂੰ, ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹਾਂ, ਠੀਕ ਹੈ ਜੀ।
ਜ਼ਰੂਰ ਮਿਲ ਕੇ ਜਾਇਆ ਕਰੋ ਬਾਈ। ਹਾਂ
ਹਾਂਜੀ ਦੋਸਤੋ, ਲੋਕੇਸ਼ਨ ਹੈਗੀ ਹੈ ਜੀ ਇਹ ਰੱਲਾ, ਰੱਲੇ ਤੋਂ ਮਗਰ ਆ ਗਏ ਤੇ ਜੋਗੇ ਤੋਂ ਗਾਹਾਂ ਮਾਈ ਭਾਗੋ ਗਰਲਸ ਕਾਲਜ ਦੇ ਸਾਹਮਣੇ ਨਰਸਰੀ ਆ। ਕੋਈ ਮਰਜ਼ੀ ਪ੍ਰਕਾਰ ਦਾ ਬੂਟਾ ਲੈਣਾ ਹੋਵੇ ਤੁਸੀਂ ਇੱਕ ਵਾਰੀ ਆ ਕੇ ਮੌਕਾ ਜ਼ਰੂਰ ਦਿਓ।
ਹਾਂ, ਹਰਬਾਸ ਨਰਸਰੀ ਹੈ ਬਾਈ।
ਹਰਬਾਸ ਨਰਸਰੀ ਆ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।